ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਹਿਲਾਂ ਤਾਂ ਆਪ ਸਭ ਨੂੰ ਭਗਤ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਵੇ। ਜਿੱਥੇ ਜਿੱਥੇ ਗੁਰੂ ਨਾਨਕ ਲੇਵਾ ਸੰਗਤ ਵੱਸਦੀ ਹੈ, ਭਗਤ ਰਵਿਦਾਸ ਮਹਾਰਾਜ ਜੀ ਦੀ ਸੰਗਤ ਵੱਸਦੀ ਹੈ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਵੇ। ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਅਤੇ ਵਿਦੇਸ਼ਾਂ ਦੇ ਵਿੱਚ ਵੱਡੇ ਪੱਧਰ 'ਤੇ ਭਗਤ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ ਤੇ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹੋਵੇ। ਇੱਕ ਗੱਲ ਹੈ ਵੀ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਕਈ ਅਜਿਹੇ ਚਿਹਰੇ ਆ ਰਹੇ ਨੇ ਜਿਹੜੇ ਆਪਸ ਦੇ ਵਿੱਚ ਫੁੱਟ ਪਾਉਣ ਦਾ ਕੰਮ ਕਰ ਰਹੇ ਆ। ਮੇਰੀ ਬੇਨਤੀ ਹੈ ਬਈ ਅਜਿਹੇ ਚਿਹਰਿਆਂ ਤੋਂ ਬਚੋ ਜਿਹੜੀ ਸਾਡੇ ਆਪਸ ਵਿੱਚ ਇਹ ਫੁੱਟ ਪਾਉਣ ਲੱਗੇ ਵੇ। ਸਾਰਾ ਸਾਲ ਇਹ ਚਿਹਰੇ ਲੱਭਦੇ ਨਹੀਂ ਹੈਗੇ ਤੇ ਜਦੋਂ ਵੀ ਗੁਰਪੁਰਬ ਆਉਂਦਾ, ਕੋਈ ਨਾ ਕੋਈ ਚਿਹਰਾ ਇੱਦਾਂ ਦਾ ਹੁੰਦਾ, ਉਹ ਫੁੱਟ ਪਾਉਣ ਦਾ ਕੰਮ ਕਰਦਾ। ਦੇਖੋ, ਭਗਤ ਰਵਿਦਾਸ ਮਹਾਰਾਜ ਜੀ ਦਾ ਦਰਜਾ ਬਹੁਤ ਉੱਚਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਸੇ ਐਰੇ ਗੈਰੇ ਨੱਥੂ ਗੈਰੇ ਦੀ ਬਾਣੀ ਨਹੀਂ ਲਈ ਹੈ। ਮਹਾਨ ਭਗਤਾਂ ਦੀ, ਗੁਰੂਆਂ ਦੀ, ਭੱਟਾਂ ਦੀ, ਗੁਰਸਿੱਖਾਂ ਦੀ ਬਾਣੀ ਲਈ ਗਈ ਹੈ। ਸਾਧ ਸੰਗਤ ਜੀ, ਹੁਣ ਕੁਝ ਦਿਨਾਂ ਤੋਂ ਬਹੁਤ ਹੀ ਭੜਕਾਊ ਭਾਸ਼ਣ ਆ ਰਹੇ ਨੇ ਜਿਹੜੇ ਇੱਕ ਦੂਏ ਦੇ ਵਿੱਚ ਨਫ਼ਰਤ ਪੈਦਾ ਕਰ ਰਹੇ ਹਨ। ਮੇਰੀ ਬੇਨਤੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਜੱਟਾਂ ਦੀਆਂ ਫੇਕ ਆਈਡੀਆਂ ਬਣਾ ਕੇ ਭਗਤ ਰਵਿਦਾਸ ਨੂੰ ਭੰਡਣ ਵਾਲਿਓ, ਤੁਹਾਨੂੰ ਲੇਖਾ ਦੇਣਾ ਪੈਣਾ। ਚਾਹੇ ਤੁਸੀਂ ਸੱਚੀ ਜੱਟ ਕਮਿਊਨਿਟੀ ਨਾਲ ਵਾਸਤਾ ਰੱਖਦੇ ਹੋ ਜਾਂ ਤੁਸੀਂ ਫੇਕ ਆਈਡੀਆਂ ਬਣਾ ਕੇ ਰੱਖਦੇ ਹੋ। ਮੈਂ ਵੀ ਇੱਕ ਖੁਦ ਜੱਟ ਭਾਈਚਾਰੇ ਨੂੰ ਬਿਲੋਂਗ ਕਰਦਾ, ਪਰ ਤੁਹਾਡੀ ਦੇਣ ਕਿਆ ਹੈਗੀ ਜਿਹੜੇ ਫੇਕ ਆਈਡੀਆਂ ਬਣਾ ਕੇ ਜਾਂ ਕੋਈ ਵੀ ਹੈ ਤੁਸੀਂ ਵੀ ਭਗਤ ਰਵਿਦਾਸ ਮਹਾਰਾਜ ਜੀ ਨੂੰ ਟਾਰਗੇਟ ਕਰ ਰਹੇ ਹੋ। ਭਗਤ ਰਵਿਦਾਸ ਮਹਾਰਾਜ ਜੀ ਦਾ ਦਰਜਾ ਬਹੁਤ ਉੱਚਾ ਹੈ। ਅਸੀਂ ਤਾਂ ਉਹਨਾਂ ਦੀ ਜੁੱਤੀ ਦੇ ਬਰਾਬਰ ਵੀ ਨਾ ਹੈਗੇ, ਪੈਰਾਂ ਦੇ ਨਹੁੰ ਦੇ ਬਰਾਬਰ ਵੀ ਨਾ ਹੈਗੇ, ਐਡਾ ਵੱਡਾ ਦਰਜਾ ਮਹਾਂਪੁਰਖਾਂ ਦਾ।
ਮੈਂ ਦੁਵੱਲੇ ਦੋਨਾਂ ਸਾਈਡਾਂ ਤੋਂ, ਜਿਹੜੇ ਆਪਣੇ ਐਸਸੀ ਭਾਈਚਾਰੇ ਵਾਲੇ ਆ ਤੇ ਜਿਹੜੇ ਆਪਣੇ ਜੱਟ ਭਾਈ ਬਰਾਦਰੀ ਵੱਲ, ਤੇ ਜਿਹੜੇ ਆਹ ਇੱਕ ਦੂਏ ਨੂੰ ਟਾਰਗੇਟ ਕੀਤਾ ਜਾ ਰਿਹਾ ਨਾ ਸੋਸ਼ਲ ਮੀਡੀਆ ਤੇ, ਕਮੈਂਟਾਂ ਦੇ ਵਿੱਚ, ਵੀਡੀਓ ਦੇ ਵਿੱਚ, ਜਾਂ ਫਿਰ ਕਿਸੇ ਨੂੰ ਵੀ ਉਹ ਕੀਤਾ ਜਾ ਰਿਹਾ, ਮੇਰੀ ਬੇਨਤੀ ਹੈ ਬਈ ਇਹਨਾਂ ਕੰਮਾਂ ਤੋਂ ਤੁਸੀਂ ਬਾਜ਼ ਆ ਜਾਓ ਤੇ ਲੋਕਾਂ ਨੂੰ ਆਪਸ ਦੇ ਵਿੱਚ ਰਹਿਣ ਦਿਓ ਇਕੱਠੇ ਹੋ ਕੇ, ਲੋਕਾਂ ਨੂੰ ਜਿਉਣ ਦਿਓ। ਤੇ ਤੁਹਾਡੀ ਇੰਨੀ ਕਰਤੂਤ ਨਹੀਂ ਹੈਗੀ, ਤੁਸੀਂ ਇੰਨੀ ਔਕਾਤ ਦੇ ਮਾਲਕ ਨਹੀਂ ਹੈਗੇ ਵੀ ਤੁਸੀਂ ਭਗਤ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੇ ਆ ਕੇ ਜਿਹੜੇ ਤੁਸੀਂ ਚੋਂਚਲੇ ਛੱਡਦੇ ਹੋ ਨਾ, ਤੁਸੀਂ ਇਹਨਾਂ 'ਚ ਆਪਣਾ ਕਾਮਯਾਬ ਹੋ ਜਾਣਾ। ਚਾਹੇ ਉਹ ਮੇਰੇ ਜੱਟ ਭਾਈਚਾਰੇ ਹੋਵਾ ਤੇ ਚਾਹੇ ਉਹ ਐਸਸੀ ਭਾਈਚਾਰਾ ਹੋਵਾ, ਆਪਾਂ ਰਲ ਮਿਲ ਕੇ ਭਗਤ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਮਨਾਉਣਾ ਤੇ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਬਹੁਤ ਦੇਣ ਹੈ, ਬਹੁਤ ਜ਼ਿਆਦਾ ਦੇਣ ਹੈ ਭਗਤ ਰਵਿਦਾਸ ਮਹਾਰਾਜ ਜੀ ਦੀ। ਅਸੀਂ ਤਾਂ ਪੈਰ ਦੀ ਜੁੱਤੀ ਵੀ ਨਹੀਂ ਹੈਗੇ ਹਾਂ। ਤੇ ਗੁੱਸਾ ਨਾ ਮੇਰੇ ਵੀਰ ਕਰਿਆ ਕਰੋ, ਐਸਸੀ ਭਾਈਚਾਰੇ ਵਾਲੇ ਵੀ। ਇਹ ਉਹ ਲੋਕ ਨੇ ਜਿਹੜੇ ਸਾਨੂੰ ਆਪਸ ਵਿੱਚ ਰਹਿਣ ਨਹੀਂ ਦੇਣਾ ਚਾਹੁੰਦੇ ਇਕੱਠੇ। ਇਹ ਅਜਿਹੇ ਲੋਕ ਹੈ। ਇਹ ਦੋਨਾਂ ਪਾਸੇ ਹੋਵਾ, ਚਾਹੇ ਦੂਜੀ, ਦੋਨਾਂ ਪਾਸੇ ਹੁੰਦੇ ਆ ਇੱਦਾਂ ਦੇ, ਦੋਨਾਂ ਪਾਸੇ, ਇੱਕ ਪਾਸੇ ਨਹੀਂ। ਦੁਵੱਲੇ ਤੇ ਤੌੜੀ ਵੱਜਦੀ ਇੱਦਾਂ, ਇਹ ਦੁਵੱਲੇ ਤੇ, ਇਹਨਾਂ ਤੋਂ ਬਚਣਾ ਚਾਹੀਦਾ। ਤੇ ਬਹੁਤ ਵੱਡੀ ਦੇਣ ਹੈ ਇਹ ਆਪਣਾ ਐਸਸੀ ਭਾਈਚਾਰੇ ਦੀ ਵੀ। ਰੰਗਰੇਟਾ ਗੁਰੂ ਕਾ ਬੇਟਾ ਭਾਈ ਜੈਤਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਛਾਤੀ ਦੇ ਨਾਲ ਲਾਇਆ ਸੀ, ਜਦੋਂ ਦਿੱਲੀ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ੀਸ਼ ਲੈ ਕੇ ਅਨੰਦਪੁਰ ਸਾਹਿਬ ਆਇਆ ਸੀ। ਬਹੁਤ ਵੱਡੀ ਦੇਣ ਹੈ ਤੇ ਤੁਹਾਨੂੰ ਸਾਰਿਆਂ ਨੂੰ ਸਿਰ ਝੁਕਦਾ। ਜਿੰਨੇ ਵੀ ਤੁਸੀਂ ਭਗਤ ਰਵਿਦਾਸ ਮਹਾਰਾਜ ਜੀ ਨੂੰ ਮੰਨਦੇ ਹੋ, ਸਾਰਿਆਂ ਨੂੰ ਸਿਰ ਝੁਕਦਾ। ਪਰ ਆਪਾਂ ਕਿਸੇ ਦੇ ਚੋਂਚਲੇ ਵਿੱਚ ਨਹੀਂ ਆਉਣਾ, ਆਪਾਂ ਕਿਸੇ ਦੇ ਇਹ ਭੜਕਾਊ ਭਾਸ਼ਣ ਦੇ ਵਿੱਚ ਨਹੀਂ ਆਉਣਾ। ਆਪਾਂ ਰਲ ਮਿਲ ਕੇ ਸਾਰਿਆਂ ਨੇ ਗੁਰਪੁਰਬ ਮਨਾਉਣਾ। ਸੋ ਸਾਰਿਆਂ ਨੂੰ ਇੱਕ ਵਾਰੀ ਫੇਰ ਭਗਤ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਵੇ। ਆਪਾਂ ਰਲ ਮਿਲ ਕੇ ਮਨਾਈਏ, ਨਾ ਕਿ ਅਜਿਹੇ ਲੋਕਾਂ ਦਾ ਕਦੇ ਉਹ ਨਾ ਕਰੀਏ ਜਿਹੜੇ ਇੱਦਾਂ ਦੇ ਕੰਮ ਕਰਦੇ ਆ। ਸੋ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।